ਜੀ, ਅਗਲੀ ਖਬਰ ਆ ਰਹੀ ਆ ਆਸਟ੍ਰੇਲੀਆ ਦੇ ਇੱਕ ਟੀਨੇਜਰ ਦੀ ਅਹ, ਮੌਤ ਹੋਈ ਹੈਗੀ ਆ Laos ਦੇ ਵਿੱਚ। ਅਹ, ਕਹਿੰਦੇ ਪਈ ਸਸਪੈਕਟ ਕੀਤਾ ਜਾ ਰਿਹਾ ਮੈਥਨੋਲ ਪੋਇਜ਼ਨਿੰਗ ਦੇ ਨਾਲ। ਇਹ ਛੇਵੀਂ ਮੌਤ ਆ, ਪਹਿਲੀ ਮੌਤ ਨਹੀਂ। ਪਿਛਲੇ ਕੁਝ ਦਿਨਾਂ ਦੇ ਵਿੱਚ ਛੇ ਟੀਨੇਜਰ ਜਿਹੜੇ ਆ ਉਹ Laos ਜਿਹੜਾ ਮੁਲਕ ਆ ਅਹ, ਉੱਥੇ ਘੁੰਮਣ ਗਏ ਸੀ ਸਾਊਥ ਏਸ਼ੀਅਨ ਮੁਲਕ ਦੇ ਵਿੱਚ, ਤੇ ਉੱਥੇ ਉਹਨਾਂ ਨੇ ਅਹ, ਜਿਹੜੀ ਮੇਬੀ ਹੋਮਮੇਡ ਜਿਹੜੀ ਟੇਂਟਡ ਸ਼ਰਾਬ ਆ ਉਹ ਪੀਤੀ।
ਸ਼ਰਾਬ ਆ। ਨਕਲੀ ਸ਼ਰਾਬ ਜਿਹਨੂੰ ਕਹਿ ਦਿੰਦੇ ਆ।
ਜੀ ਹਾਂ, ਨਕਲੀ ਸ਼ਰਾਬ ਆਪਾਂ ਕਹਿ ਸਕਦੇ ਆ, ਜੋ Laos ਦਾ ਏਰੀਆ ਹੈਗਾ ਵੈਂਗ ਵੀਂਗ ਕਰਕੇ। ਅਹ, ਸੋ ਹੋਲੀ ਵਾਵਲਸ ਉੱਨੀ ਸਾਲਾਂ ਦੀ ਆ, ਕ੍ਰਿਟੀਕਲ ਕੰਡੀਸ਼ਨ ਸੀ ਅਹ, ਤੇ ਉਸ ਦੀ ਜਿਹੜੀ ਮੌਤ ਹੋ ਗਈ ਹੈਗੀ ਆ। ਯੂ ਐਸ ਨੇ ਵਾਰਨਿੰਗ ਵੀ ਦਿੱਤੀ ਸੀ ਵੀ ਜਿਹੜੇ ਲੋਕ ਉੱਥੇ ਵਿਜ਼ਿਟ ਕਰਨ ਜਾਂਦੇ ਆ ਵੀ ਇਦਾਂ ਦੀਆਂ ਜਿਹੜੀਆਂ ਅਹ, ਦੋ ਨੰਬਰ ਵਾਲੀ ਸ਼ਰਾਬ ਜਾਂ ਹੋਰ ਉਹਨਾਂ ਨੂੰ ਨਾ ਯੂਜ਼ ਕਰੋ। ਸਟੇਟ ਡਿਪਾਰਟਮੈਂਟ ਨੇ ਕਨਫਰਮ ਕਰ ਦਿੱਤਾ ਹੈ ਵੀ ਅਮਰੀਕਨ ਸਿਟੀਜ਼ਨ ਦੀ ਮੌਤ ਬੈਂਗ ਬੀਇੰਗ ਜਿਹੜਾ ਸ਼ਹਿਰ ਆ ਉੱਥੇ ਹੋਈ ਹੈਗੀ ਆ। ਇਸ ਤੋਂ ਬਿਨਾਂ ਪੰਜ ਮੌਤਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਵੀ ਪਹਿਲਾਂ ਵੀ ਹੋ ਚੁੱਕੀਆਂ ਹੈਗੀਆਂ। ਬਹੁਤ ਸਾਰੇ ਲੋਕ ਅ, ਉੱਥੇ ਜਾਂਦੇ ਆ ਕਿਉਂਕਿ ਵਧੀਆ ਏਰੀਆ ਆ, ਤੁਰਨ ਫਿਰਨ, ਹਾਈਕਿੰਗ, ਟਰੈਕਿੰਗ ਕਰਨ ਜਾਂਦੇ ਆ, ਅ, ਪਰ ਅ, ਜ- ਜਦੋਂ ਇਦਾਂ ਦੀ ਘਟਨਾ ਵਾਪਰਦੀ ਆ ਉਹਦੇ ਨਾਲ ਜਿਹੜੇ ਆ ਪੇਰੈਂਟਸ ਸਾਰਾ ਕੁਝ ਉਹਨਾਂ ਦਾ ਜਿਹੜਾ ਲੂਜ਼ ਹੋ ਜਾਂਦਾ ਹੈਗਾ। ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਹੁਣ ਯੂ ਐਸ ਏ ਤੋਂ ਅ, ਇਹ ਜਿਹੜੀ ਟੀਨੇਜਰ ਸੀ ਉਸ ਦੀ ਮੌਤ ਹੋਈ ਹੈਗੀ।
ਜੀ, ਬਹੁਤ ਮਾੜੀ ਗੱਲ ਹੋਈ ਆ। ਅ, ਸੋ ਨਕਲੀ ਸ਼ਰਾਬ ਜਾਂ ਜ਼ਹਿਰੀਲੀ ਸ਼ਰਾਬ ਜਿੱਦਾਂ ਕਹਿ ਲਓ ਵੀ ਉਸ ਦਾ ਸੇਵਨ ਕਰਨ ਕਰਕੇ ਅ, ਇਹ ਇਹ ਚੀਜ਼ ਜਿਹੜਾ ਹੋਇਆ ਆ। ਘਰ ਦੀ ਕੱਢੀ ਜਿਹੜਾ ਕਈ ਵਾਰੀ ਬਹੁਤ ਜ਼ਿਆਦਾ ਪ੍ਰਚਾਰ ਹੋ ਜਾਂਦੀ ਆ। ਤੇ ਅ, Laos ਦੇ ਵਿੱਚ ਇਹ ਜਿਹੜੇ ਸੈਲਾਨੀ ਆ ਉਹ ਅਕਸਰ ਘੁੰਮਣ ਫਿਰਨ ਦੇ ਲਈ, ਬੈਕ ਪੈਕਿੰਗ ਕਰਨ ਦੇ ਲਈ ਜਿਹੜਾ ਉਹ ਜਾਂਦੇ ਨੇ, ਤੇ ਉਹਦਾ ਬਾਅਦ ਚ ਇਵੈਂਚੁਅਲੀ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਾਨ ਦੇ ਕੇ ਵੀ ਜਿਹੜਾ ਨੁਕਸਾਨ ਝੱਲਣਾ ਜਿਹੜਾ ਉਹ ਪੈ ਸਕਦਾ, ਤੇ ਉਹ ਉਹਨਾਂ ਨੂੰ ਝੱਲਣਾ ਜਿਹੜਾ ਉਹ ਪਿਆ ਆ। ਸੋ ਅ, ਉਮੀਦ ਕਰਦੇ ਹਾਂ ਵੀ ਭਾਈ ਅਗਾਂਹ ਤੋਂ ਜਿਹੜੀ ਇਦਾਂ ਦੀ ਚੀਜ਼ ਆ ਉਹ ਨਾ ਵਾਪਰੇ। ਹਰਜੋਤ ਸਿੰਘ ਜੀ, ਇੱਕ ਬ੍ਰੇਕ ਲੈ ਲੈਂਦੇ ਹਾਂ ਹੁਣ।
ਜੀ, ਅਗਲੀ ਖਬਰ ਆ ਰਹੀ ਆ ਆਸਟ੍ਰੇਲੀਆ ਦੇ ਇੱਕ ਟੀਨੇਜਰ ਦੀ ਅਹ, ਮੌਤ ਹੋਈ ਹੈਗੀ ਆ Laos ਦੇ ਵਿੱਚ। ਅਹ, ਕਹਿੰਦੇ ਪਈ ਸਸਪੈਕਟ ਕੀਤਾ ਜਾ ਰਿਹਾ ਮੈਥਨੋਲ ਪੋਇਜ਼ਨਿੰਗ ਦੇ ਨਾਲ। ਇਹ ਛੇਵੀਂ ਮੌਤ ਆ, ਪਹਿਲੀ ਮੌਤ ਨਹੀਂ। ਪਿਛਲੇ ਕੁਝ ਦਿਨਾਂ ਦੇ ਵਿੱਚ ਛੇ ਟੀਨੇਜਰ ਜਿਹੜੇ ਆ ਉਹ Laos ਜਿਹੜਾ ਮੁਲਕ ਆ ਅਹ, ਉੱਥੇ ਘੁੰਮਣ ਗਏ ਸੀ ਸਾਊਥ ਏਸ਼ੀਅਨ ਮੁਲਕ ਦੇ ਵਿੱਚ, ਤੇ ਉੱਥੇ ਉਹਨਾਂ ਨੇ ਅਹ, ਜਿਹੜੀ ਮੇਬੀ ਹੋਮਮੇਡ ਜਿਹੜੀ ਟੇਂਟਡ ਸ਼ਰਾਬ ਆ ਉਹ ਪੀਤੀ।
ਸ਼ਰਾਬ ਆ। ਨਕਲੀ ਸ਼ਰਾਬ ਜਿਹਨੂੰ ਕਹਿ ਦਿੰਦੇ ਆ।
ਜੀ ਹਾਂ, ਨਕਲੀ ਸ਼ਰਾਬ ਆਪਾਂ ਕਹਿ ਸਕਦੇ ਆ, ਜੋ Laos ਦਾ ਏਰੀਆ ਹੈਗਾ ਵੈਂਗ ਵੀਂਗ ਕਰਕੇ। ਅਹ, ਸੋ ਹੋਲੀ ਵਾਵਲਸ ਉੱਨੀ ਸਾਲਾਂ ਦੀ ਆ, ਕ੍ਰਿਟੀਕਲ ਕੰਡੀਸ਼ਨ ਸੀ ਅਹ, ਤੇ ਉਸ ਦੀ ਜਿਹੜੀ ਮੌਤ ਹੋ ਗਈ ਹੈਗੀ ਆ। ਯੂ ਐਸ ਨੇ ਵਾਰਨਿੰਗ ਵੀ ਦਿੱਤੀ ਸੀ ਵੀ ਜਿਹੜੇ ਲੋਕ ਉੱਥੇ ਵਿਜ਼ਿਟ ਕਰਨ ਜਾਂਦੇ ਆ ਵੀ ਇਦਾਂ ਦੀਆਂ ਜਿਹੜੀਆਂ ਅਹ, ਦੋ ਨੰਬਰ ਵਾਲੀ ਸ਼ਰਾਬ ਜਾਂ ਹੋਰ ਉਹਨਾਂ ਨੂੰ ਨਾ ਯੂਜ਼ ਕਰੋ। ਸਟੇਟ ਡਿਪਾਰਟਮੈਂਟ ਨੇ ਕਨਫਰਮ ਕਰ ਦਿੱਤਾ ਹੈ ਵੀ ਅਮਰੀਕਨ ਸਿਟੀਜ਼ਨ ਦੀ ਮੌਤ ਬੈਂਗ ਬੀਇੰਗ ਜਿਹੜਾ ਸ਼ਹਿਰ ਆ ਉੱਥੇ ਹੋਈ ਹੈਗੀ ਆ। ਇਸ ਤੋਂ ਬਿਨਾਂ ਪੰਜ ਮੌਤਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਵੀ ਪਹਿਲਾਂ ਵੀ ਹੋ ਚੁੱਕੀਆਂ ਹੈਗੀਆਂ। ਬਹੁਤ ਸਾਰੇ ਲੋਕ ਉੱਥੇ ਜਾਂਦੇ ਆ ਕਿਉਂਕਿ ਵਧੀਆ ਏਰੀਆ ਆ, ਤੁਰਨ ਫਿਰਨ, ਹਾਈਕਿੰਗ, ਟਰੈਕਿੰਗ ਕਰਨ ਜਾਂਦੇ ਆ। ਪਰ ਜਦੋਂ ਇਦਾਂ ਦੀ ਘਟਨਾ ਵਾਪਰਦੀ ਆ, ਉਹਦੇ ਨਾਲ ਜਿਹੜੇ ਆ ਪੇਰੈਂਟਸ ਸਾਰਾ ਕੁਝ ਉਹਨਾਂ ਦਾ ਜਿਹੜਾ ਲੂਜ਼ ਹੋ ਜਾਂਦਾ ਹੈਗਾ। ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਹੁਣ ਯੂ ਐਸ ਏ ਤੋਂ ਇਹ ਜਿਹੜੀ ਟੀਨੇਜਰ ਸੀ ਉਸ ਦੀ ਮੌਤ ਹੋਈ ਹੈਗੀ।
ਜੀ, ਬਹੁਤ ਮਾੜੀ ਗੱਲ ਹੋਈ ਆ। ਸੋ ਨਕਲੀ ਸ਼ਰਾਬ ਜਾਂ ਜ਼ਹਿਰੀਲੀ ਸ਼ਰਾਬ ਜਿੱਦਾਂ ਕਹਿ ਲਓ ਵੀ ਉਸ ਦਾ ਸੇਵਨ ਕਰਨ ਕਰਕੇ ਇਹ ਇਹ ਚੀਜ਼ ਜਿਹੜਾ ਹੋਇਆ ਆ। ਘਰ ਦੀ ਕੱਢੀ ਜਿਹੜਾ ਕਈ ਵਾਰੀ ਬਹੁਤ ਜ਼ਿਆਦਾ ਪ੍ਰਚਾਰ ਹੋ ਜਾਂਦੀ ਆ। ਤੇ Laos ਦੇ ਵਿੱਚ ਇਹ ਜਿਹੜੇ ਸੈਲਾਨੀ ਆ ਉਹ ਅਕਸਰ ਘੁੰਮਣ ਫਿਰਨ ਦੇ ਲਈ, ਬੈਕ ਪੈਕਿੰਗ ਕਰਨ ਦੇ ਲਈ ਜਿਹੜਾ ਉਹ ਜਾਂਦੇ ਨੇ ਤੇ ਉਹਦਾ ਬਾਅਦ ਚ ਇਵੈਂਚੁਅਲੀ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਾਨ ਦੇ ਕੇ ਵੀ ਜਿਹੜਾ ਨੁਕਸਾਨ ਝੱਲਣਾ ਜਿਹੜਾ ਉਹ ਪੈ ਸਕਦਾ ਤੇ ਉਹ ਉਹਨਾਂ ਨੂੰ ਝੱਲਣਾ ਜਿਹੜਾ ਉਹ ਪਿਆ ਆ। ਸੋ ਉਮੀਦ ਕਰਦੇ ਹਾਂ ਵੀ ਭਾਈ ਅਗਾਂਹ ਤੋਂ ਜਿਹੜੀ ਇਦਾਂ ਦੀ ਚੀਜ਼ ਆ ਉਹ ਨਾ ਵਾਪਰੇ। ਹਰਜੋਤ ਸਿੰਘ ਜੀ, ਇੱਕ ਬ੍ਰੇਕ ਲੈ ਲੈਂਦੇ ਹਾਂ ਹੁਣ।